ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਤਾਂ ਦੋਸਤੋ, ਆਪਣੇ ਕਿਸਾਨ ਵੀਰ ਹੁਣ ਝੋਨੇ ਦੇ ਚੰਗੇ ਫੁਟਾਰੇ ਲਈ, ਚੰਗੀ ਗਰੋਥ ਲਈ ਅਤੇ ਝੋਨਾ ਸਾਡਾ ਇੱਕਦਮ ਕਾਲਾ ਸ਼ਾਹ ਹੋ ਜੇ, ਬਸ ਦੂਰੋਂ ਦੇਖਣ 'ਚ ਸਾਡਾ ਖੇਤ ਦਿਸੇ, ਸਿੱਧਾ ਮੱਥੇ 'ਚ ਵੱਜੇ ਵੀ ਯਾਰ ਆਹ ਝੋਨਾ ਤਾਂ ਹੈਗਾ, ਪਤਾ ਨਹੀਂ ਕੀ ਸਮਾਨ ਪਾਇਆ। ਇਹਦੇ ਲਈ ਅਸੀਂ 1263 ਬਹੁਤ ਜ਼ਿਆਦਾ ਪਾਉਂਦੇ ਹਾਂ। ਇਹ ਇਕੱਲਾ ਤੁਸੀਂ ਨਹੀਂ ਪਾਉਂਦੇ, ਤੁਹਾਡੇ ਗੁਆਂਢੀ ਵੀ ਪਾਉਂਦੇ ਆ। ਕਈ ਕਿਸਾਨ ਵੀਰ ਤਾਂ ਪਹਿਲੀ ਰੇਹ 'ਚ ਹੀ ਪਾ ਦਿੰਦੇ ਆ। ਹੁਣ ਇਹ 1263 ਹੈ ਕੀ? ਤੁਸੀਂ ਸਾਰੇ ਪਾਉਂਦੇ ਹੋ। 1263 ਦਾ ਮਤਲਬ ਉਹ fungicide ਆ ਹਰੇ ਜਿਹੇ ਰੰਗ ਦਾ। ਹੁਣ ਪਤਾ ਲੱਗ ਗਿਆ ਨਾ, ਇਹਦਾ ਹਰਾ ਜਿਹਾ ਰੰਗ ਹੁੰਦਾਗਾ, ਹਰੇ ਜਿਹੇ ਰੰਗ ਵਾਲਾ, ਜਿਹਨੂੰ ਆਪਾਂ ਗਾਲੇ ਵਾਲਾ ਪਾਊਡਰ ਕਹਿ ਦਿੰਦੇ ਆ, ਉਹਨੂੰ ਆਪਾਂ 1263 ਕਹਿੰਦੇ ਆ। ਹੁਣ 1263 ਕਿਉਂ ਕਹਿੰਦੇ ਆ? ਕਿਉਂਕਿ ਇਹਦੇ ਵਿੱਚ 12% ਹੁੰਦਾ ਕਾਰਬਨਡਿਜ਼ਮ ਅਤੇ 63% ਹੁੰਦਾ ਮੈਨਕੋਜੇਬ, ਤਾਂ ਕਰਕੇ ਇਸ ਨੂੰ 1263 fungicide ਕਹਿੰਦੇ ਆ ਆਪਾਂ। ਤਾਂ ਹੁਣ ਕਈ ਕਿਸਾਨ ਵੀਰ ਕਹਿੰਦੇ ਅਸੀਂ ਤਾਂ ਪਹਿਲੀ ਰੇਹ 'ਚ ਰਲਾ ਕੇ ਪਾ ਦਿੰਦੇ ਆ, ਜਿੰਨਾ ਟਾਈਮ ਅਸੀਂ 1263 ਨਹੀਂ ਪਾਉਂਦੇ ਸਾਡਾ ਝੋਨਾ ਹੀ ਨਹੀਂ ਚੱਲਦਾ, ਸਾਨੂੰ ਤਾਂ ਨਜ਼ਾਰਾ ਹੀ ਨਹੀਂ ਆਉਂਦਾ। ਅਤੇ ਕਈ ਕਿਸਾਨ ਵੀਰ ਕਹਿੰਦੇ ਅਸੀਂ ਤਾਂ ਪਹਿਲੀ ਰੇਹ 'ਚ ਵੀ ਪਾ ਦਿੰਦੇ ਆ ਅਤੇ ਫਿਰ ਪਾਉਂਦੇ ਆ ਲਾਸਟ ਦੀ ਰੇਹ 'ਚ ਜਾ ਕੇ, ਝੋਨਾ ਤਾਂ ਐਂ ਫਿਰ ਨਜ਼ਾਰਾ ਬੰਨ੍ਹ ਦਿੰਦਾ ਗਾ, ਬੜਾ ਤੇਜ਼ੀ ਨਾਲ ਗਰੋਥ ਕਰਦਾ, ਐਂ ਹਰਾ ਹਰਾ ਹੋ ਜਾਂਦਾ। ਹੁਣ ਜਦੋਂ ਆਪਾਂ 1263 ਪਾਉਂਦੇ ਆ, ਉਸ ਤੋਂ ਬਾਅਦ ਸਾਡਾ ਝੋਨਾ ਹਰਾ ਹਰਾ ਕਿਉਂ ਹੋ ਜਾਂਦਾ, ਥੋੜ੍ਹੀ ਜਿਹੀ ਗਰੀਨਰੀ ਕਿਉਂ ਆਉਂਦੀ ਆ? ਕਿਉਂਕਿ ਇਹਦੇ ਵਿੱਚ ਥੋੜ੍ਹੀ ਥੋੜ੍ਹੀ ਮਾਤਰਾ ਜ਼ਿੰਕ ਤੇ ਮੈਗਨੀਜ਼ ਦੀ ਵੀ ਹੁੰਦੀ ਹੈ, ਤਾਂ ਕਰਕੇ ਆਪਾਂ ਨੂੰ ਲੱਗਦਾ ਬੜਾ ਤਕੜਾ ਰਿਜ਼ਲਟ ਹੈ ਇਹਦਾ। ਤਾਂ ਦੋਸਤੋ, ਜੇਕਰ ਤੁਹਾਡੀ ਜ਼ਮੀਨ ਰੇਤਲੀ ਆ ਜਾਂ ਉਹਦੇ ਵਿੱਚ ਪਾਣੀ ਠੀਕ ਠਾਕ ਹੀ ਖੜਦਾ, ਤਾਂ ਇਸ fungicide ਪਾਉਣ ਦਾ 1% ਦਾ ਵੀ ਫਾਇਦਾ ਨਹੀਂ, ਤੁਹਾਡਾ ਉਲਟਾ ਨੁਕਸਾਨ ਆ। ਇਹ ਵਾਧੂ ਦਾ ਖਰਚਾ। 1263 ਯਾਨੀ ਕਿ ਜਿਹੜਾ ਆਪਣਾ ਗਾਲੇ ਵਾਲਾ ਪਾਊਡਰ ਆ, ਕਦੇ ਵੀ ਫੁਟਾਰਾ ਨਹੀਂ ਕਰਾਉਂਦਾ। ਵੈਸੇ ਤਾਂ ਜ਼ਮੀਨ ਦੇ ਵਿੱਚ fungicide ਪਾਉਣਾ ਹੀ ਨਹੀਂ ਚਾਹੀਦਾ। 1263 ਕਿੱਥੇ ਫਾਇਦਾ ਕਰਦਾ? ਜਿੱਥੇ ਤੁਹਾਡੀ ਜ਼ਮੀਨ ਡਾਕਰ ਆ ਅਤੇ ਪਾਣੀ ਸੁੱਕਦਾ ਹੀ ਨਹੀਂ, ਪਾਣੀ ਖੜ੍ਹਾ ਹੀ ਰਹਿੰਦਾ, ਇੰਨਾ ਟਾਈਮ ਖੜ੍ਹਾ ਰਹਿੰਦਾ ਕਿ ਪਾਣੀ ਵਿੱਚੋਂ ਮੁਸ਼ਕ ਮਾਰਨ ਲੱਗ ਜਾਂਦਾ। ਹੁਣ ਉੱਥੇ ਨੁਕਸਾਨ ਕੀ ਹੁੰਦਾ? ਝੋਨੇ ਦੀਆਂ ਜੜ੍ਹਾਂ ਕਾਲੀਆਂ ਪੈ ਜਾਂਦੀਆਂ। ਹੁਣ ਜਿੱਥੇ ਝੋਨੇ ਦੀਆਂ ਜੜ੍ਹਾਂ ਕਾਲੀਆਂ ਪੈ ਜਾਣ, ਉੱਥੇ ਝੋਨੇ ਦਾ ਫੁਟਾਰਾ ਵੀ ਰੁਕੂਗਾ, ਗਰੋਥ ਵੀ ਰੁਕੂਗੀ, ਉੱਪਰੋਂ ਲਾਲ ਜਿਹਾ ਵੀ ਹੋ ਜਾਂਦਾ। ਤਾਂ ਕਰਕੇ ਦੋਸਤੋ, ਉੱਥੇ ਜਦੋਂ ਆਪਾਂ 1263 ਪਾਉਣੇ ਆ ਤਾਂ ਇੱਕਦਮ ਫੁਟਾਰਾ ਕਰਦਾ, ਤਾਂ ਉੱਥੇ ਜ਼ਰੂਰ ਫਾਇਦਾ 1263 ਦਾ। ਪਰੰਤੂ ਐਵੇਂ ਹੀ ਆਪਾਂ ਛਿੱਟੀ ਜਾਣਾ, ਕਦੇ ਪਹਿਲੀ ਰੇਹ 'ਚ ਪਾਤਾ, ਕਦੇ ਦੂਜੀ ਰੇਹ 'ਚ ਪਾਤਾ, ਤਾਂ ਇਹਦਾ 1% ਦਾ ਵੀ ਫਾਇਦਾ ਨਹੀਂ। ਹਾਂ ਦੋਸਤੋ, ਜਿੱਥੇ ਜ਼ਿਆਦਾ ਟਾਈਮ ਪਾਣੀ ਖੜ੍ਹਾ ਰਹਿੰਦਾ ਅਤੇ ਝੋਨੇ ਦੀਆਂ ਜੜ੍ਹਾਂ ਕਾਲੀਆਂ ਹੋ ਗਈਆਂ, ਉੱਥੇ ਭਾਵੇਂ ਤੁਸੀਂ ਟਰੱਕ ਭਰ ਕੇ ਯੂਰੀਆ ਪਾ ਦਿਓ ਤਾਂ ਵੀ ਉਹ ਗਰੋਥ ਨਹੀਂ ਕਰੂਗਾ। ਤਾਂ ਉੱਥੇ ਕੀ ਕਰਨਾ? ਕਈ ਕਿਸਾਨ ਵੀਰ 1263 ਪਾਉਂਦੇ ਆ, ਪਾ ਲਓ, ਇਹਦੇ ਨਾਲ ਵੀ ਤੁਹਾਡਾ ਫਾਇਦਾ ਹੋਵੇਗਾ। ਪਰੰਤੂ ਜੇਕਰ ਆਪਾਂ ਬਿਨਾਂ ਖਰਚੇ ਤੋਂ ਹੀ ਆਪਣਾ ਝੋਨਾ ਚਲਾ ਲਈਏ ਫੇਰ? ਤਾਂ ਦੋਸਤੋ, ਜੇਕਰ ਤੁਹਾਡੇ ਜ਼ਿਆਦਾ ਪਾਣੀ ਖੜ੍ਹਦਾ, ਕਿਉਂਕਿ ਇਹ ਜਿੱਥੇ ਜ਼ਿਆਦਾ ਪਾਣੀ ਖੜ੍ਹਦਾ ਉੱਥੇ ਜੜ੍ਹਾਂ ਕਾਲੀਆਂ ਹੁੰਦੀਆਂ, ਤਾਂ ਆਪਾਂ ਕੀ ਕਰਨਾ? ਆਪਾਂ ਮੋਟਰ ਬੰਦ ਕਰ ਲਈਏ 2-4 ਦਿਨ, ਕੇਰਾਂ ਪਾਣੀ ਨੂੰ ਸੁਕਾ ਲਈਏ। ਜੇਕਰ ਸੁਕਾ ਕੇ ਆਪਾਂ ਉੱਪਰ ਸਲਫਰ ਪਾ ਦਿੰਦੇ ਹਾਂ ਤਾਂ ਵੀ ਆਪਣਾ 100 ਦੇ ਵਿੱਚੋਂ 101% ਫਾਇਦਾ ਹੋਊਗਾ। ਨਾਲੇ ਤਾਂ ਸਲਫਰ ਇੱਕ ਤੱਤ ਆ ਤੇ ਨਾਲੇ ਤੁਹਾਡਾ 1263 ਬਚ ਜੂਗਾ। ਜੇਕਰ ਤੁਸੀਂ ਸਲਫਰ ਵੀ ਨਹੀਂ ਪਾਉਂਗੇ ਨਾ, ਤਾਂ ਵੀ ਤੁਹਾਡਾ ਕੰਮ ਚੱਲ ਜੂਗਾ, ਬਸ ਆਪਾਂ ਪਾਣੀ ਸੁਕਾ ਸੁਕਾ ਕੇ ਲਾਉਣਾ ਗਾ।
ਯਾਦ ਰਹੇ, ਆਪਾਂ ਝੋਨੇ ਦੀਆਂ ਨਾਸਾਂ ਬੰਦ ਨਹੀਂ ਕਰਨੀਆਂ, ਇੰਨਾ ਜ਼ਿਆਦਾ ਪਾਣੀ ਨਹੀਂ ਲਾਉਣਾ, ਵਿੱਚ ਦੀ ਦਮ ਵੀ ਦਬਾ ਦਿਆ ਕਰੋ ਤਾਂ ਤੁਹਾਡਾ 1 ਰੁਪਿਆ ਵੀ ਖਰਚਾ ਨਹੀਂ ਆਉਣਾ। ਕੱਲੀ ਯੂਰੀਆ ਨਾਲ ਤੁਹਾਡਾ ਝੋਨਾ ਬੰਪਰ ਝਾੜ ਦੇਵੇਗਾ, ਕੱਲੀ ਯੂਰੀਆ ਨਾਲ ਫਟਾਰਾ ਕਰ ਜਾਵੇਗਾ। ਤਾਂ ਦੋਸਤੋ, ਅੱਜ ਦੀ ਵੀਡੀਓ ਵਿੱਚ ਇੰਨਾ ਕੁ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।